ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਸੋਹਣੀਆਂ ਸੋਹਣੀਆਂ ਕੁੜੀਆਂ ਤੇ ਵੈਲ ਸੈਟਲਡ ਲੜਕਿਆਂ ਦੇ ਰਿਸ਼ਤੇ। ਸਾਡੇ ਚੈਨਲ ਤੇ ਲੜਕਿਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ। ਤੁਸੀਂ ਵੀ ਆਪਣੇ ਚੈਨਲ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ ਜੀ। ਠੀਕ ਹੈ ਜੀ, ਸੋ ਅੱਜ ਹੀ WhatsApp ਕਰੋ। ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਯੂਕੇ ਵਾਲੇ ਲੜਕੇ ਦਾ ਜੀ, ਨਾਮ ਏ ਸਿੰਘ ਕੋਹਲੀ, ਸਿੱਖ ਕਾਸਟ ਹੈ ਜੀ, 1987 ਦਾ ਜਨਮ, ਵੈਸ਼ਨੋ ਹੈ ਜੀ ਲੜਕਾ, 5 ਫੁੱਟ 5 ਹਾਈਟ ਹੈ, ਬੀਏ ਪਾਸ, ਬਿਜ਼ਨਸਮੈਨ ਹੈ ਜੀ। ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਦੂਜਾ ਰਿਸ਼ਤਾ ਪੁਰਤਗਾਲ ਵਾਲੇ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ ਵਾ, ਰਾਜਪੂਤ ਠਾਕੁਰ ਹੈ ਜੀ, ਠੀਕ ਹੈ ਜੀ। ਔਰ 1994 ਦਾ ਜਨਮ, 5 ਫੁੱਟ 9 ਹਾਈਟ, ਪਲੱਸ 2 ਪਾਸ, ਏਰੀਆ ਜਲੰਧਰ ਹੈ ਜੀ। ਸ਼ੈਫ ਹੈ ਜੀ ਪੁਰਤਗਾਲ ਦੇ ਵਿੱਚ, ਪਿਤਾ ਜੀ ਜੌਬ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਪ੍ਰੈਫਰੈਂਸ ਕਰਦੇ ਜੀ ਲੜਕੀ ਘਰੇਲੂ, ਸੋਹਣੀ ਤੇ ਸਮਝਦਾਰ ਹੋਵੇ, ਕੱਦ 5 ਫੁੱਟ 3 ਤੋਂ ਉੱਪਰ ਹੋਵੇ ਔਰ ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਰਿਸ਼ਤਾ ਲੜਕੀ ਦਾ ਜੀ, ਲੜਕੀ ਵਿਡੋ ਹੈ, ਨਾਮ ਕੌਰ, 2003 ਦਾ ਜਨਮ, ਆਹਲੂਵਾਲੀਆ ਕਾਸਟ, 5 ਫੁੱਟ 2 ਹਾਈਟ, ਬੀਏ ਪਾਸ ਹੈ ਜੀ, ਵਿਡੋ, ਇੱਕ ਬੇਬੀ ਹੈ ਜੀ ਛੋਟਾ ਇਹਨਾਂ ਦੇ ਕੋਲ ਔਰ ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ ਜੀ, ਏਰੀਆ ਇਹਨਾਂ ਦਾ ਫਿਰੋਜ਼ਪੁਰ। ਲੜਕਾ ਚਾਹੀਦਾ ਹੈ ਜੋ ਦਿਲੋਂ ਬੱਚੀ ਨੂੰ ਐਕਸੈਪਟ ਕਰ ਸਕੇ ਔਰ ਵੈਲ ਸੈਟਲਡ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਨਾਮ ਆਰ ਸਿੰਘ ਕਲਸੀ ਹੈ ਜੀ, 1997 ਦਾ ਜਨਮ, ਲੁਧਿਆਣੇ ਦੇ ਰਹਿਣ ਵਾਲੇ। ਲੜਕਾ ਵੀ ਬਹੁਤ ਸੋਹਣਾ ਜੀ, ਪੀਵੀਸੀ ਵਰਕ, ਇੰਟੀਰੀਅਰ ਦੀ ਜੌਬ ਕਰਦੇ ਪਏ ਜੀ। ਮਾਤਾ ਜੀ ਪਰਿਵਾਰ ਦੇ ਵਿੱਚ ਹੈਗੇ ਨੇ ਬਸ। ਔਰ ਲੜਕੀ ਚਾਹੀਦੀ ਜੋ ਵਧੀਆ ਹੋਵੇ, ਪਰਿਵਾਰ ਨਾਲ ਰਲ ਮਿਲ ਕੇ ਰਹਿਣ ਵਾਲੀ ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ ਜੀ, ਨਾਮ ਸਿੰਘ, 5 ਫੁੱਟ 10 ਹਾਈਟ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, 1994 ਦਾ ਜਨਮ, ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੈ 3 ਸਾਲ ਦੀ, ਠੀਕ ਹੈ ਜੀ। ਜੌਬ ਸੁਪਰਵਾਈਜ਼ਰ ਦੀ ਕਰਦੇ ਪਏ ਹੈ, ਸਮਾਰਟ ਇਨਕਮ ਹੈ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਹੈ ਜੀ, ਏਰੀਆ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਹੈ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਮਿਡਲ ਕਲਾਸ ਫੈਮਿਲੀ ਤੋਂ, ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।